ਫਿਰੋਜ਼ਪੁਰ ਦਾ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਿਵਾਦਾਂ ਵਿੱਚ ਆ ਗਿਆ ਹੈ, ਜਿੱਥੇ ਵਰਦੀ ਨਾ ਪਾ ਕੇ ਆਉਣ ਵਾਲੇ ਵਿਦਿਆਰਥੀਆਂ ਨੂੰ ਅਧਿਆਪਕਾਂ ਨੇ ਫਾਈਨਲ ਐਗਜ਼ਾਮਸ ਦੇ ਵਿੱਚ ਨਹੀਂ ਬੈਠਣ ਦਿੱਤਾ। ਕਰੀਬ 2 ਘੰਟੇ ਬੱਚੇ ਬਾਹਰ ਖੜੇ ਰਹੇ। ਦੱਸਿਆ ਜਾ ਰਿਹਾ ਹੈ ਕਿ ਮੀਡੀਆ ਦੇ ਦਖਲ ਤੋਂ ਬਾਅਦ ਸਕੂਲ ਪ੍ਰਸ਼ਾਸਨ ਨੇ ਬੱਚਿਆਂ ਨੂੰ ਪੇਪਰ ਦੇਣ ਲਈ ਬਿਠਾਇਆ।
ਜਸ਼ਨਦੀਪ, ਅੱਜ ਵਰਦੀ ਨਹੀਂ ਪਾਈ ਸੀ ਤਾਂ ਬਾਹਰ ਕੱਢ ਦਿੱਤਾ ਪੇਪਰ ਤੋਂ?
ਹਾਂਜੀ।
ਕਿੰਨਾ ਟਾਈਮ ਬਾਹਰ ਖੜੇ ਰਹੇ?
ਜੀ, ਘੰਟਾ ਖੜੇ ਰਹੇ।
ਘੰਟਾ ਖੜੇ ਰਹੇ ਆ, ਤੇ ਫਿਰ ਕਿਵੇਂ ਜਾਣ ਦਿੱਤਾ ਅੰਦਰ?
ਜੀ, ਇੱਥੇ ਨਿਊਜ਼ ਵਾਲੇ ਆਏ ਸੀਗੇ ਜੀ, ਉਹਨਾਂ ਨੇ ਜੀ ਅੰਦਰ ਘੱਲਿਆ ਸੀ।
ਬਿਨਾਂ ਵਰਦੀ ਤੋਂ ਅੰਦਰ ਨਹੀਂ ਜਾਣ ਦਿੱਤਾ?
ਹਾਂਜੀ।
ਤੇ ਫਿਰ ਹੁਣ ਵਰਦੀ ਪਾ ਕੇ ਤੁਸੀਂ ਪੇਪਰ ਦੇ ਕੇ ਆਏ ਆ ਕਿ ਬਿਨਾਂ ਵਰਦੀ?
ਜੀ, ਫਿਰ ਉਹ ਕਹਿੰਦੇ ਜੀ ਵੀ ਇੱਕ ਵਾਰੀ ਐਵੇਂ ਬਿਨਾਂ ਵਰਦੀ ਦੇ ਦਿਓ ਜੀ, ਐਪਲੀਕੇਸ਼ਨ ਲਿਖ ਕੇ ਦਿੱਤੀ ਹੈ ਜੀ। ਜੀ ਅੱਗੇ ਤੋਂ ਹੀ ਵਰਦੀ ਪਾ ਕੇ ਆਵਾਂਗੇ ਜੀ।
ਕਿੰਨਾ ਚਿਰ ਪੇਪਰ ਲੇਟ ਹੋਇਆ ਹੈ?
ਜੀ, ਅੱਧਾ ਘੰਟਾ ਲੇਟ ਹੋ ਗਿਆ ਜੀ।
ਕਿੰਨੇ ਬੱਚੇ ਬਾਹਰ ਕੱਢੇ ਸੀਗੇ?
ਜੀ, ਆ ਗਏ 5-7।
ਕਿੰਨੇ ਵਜੇ ਸਕੂਲ ਇੱਥੇ?
ਅਸੀਂ 8:45 ਦੇ।
8:45 ਤੇ ਆ ਗਿਆ ਸੀਗਾ। ਤੇ ਫਿਰ ਜੀ ਵਰਦੀ ਘਰੋਂ ਕੌਣ ਲਿਆਇਆ ਸੀਗਾ?
ਮੰਮਾ।
ਤੇ ਆਪ ਮੰਮਾ ਲੈ ਕੇ ਆਏ ਵਰਦੀ, ਫੇਰ ਪਾ ਕੇ ਅੰਦਰ ਕਿੰਨੇ ਵਜੇ ਜਾਣ ਦਿੱਤਾ ਪੇਪਰ?
ਅਸੀਂ ਉਦੋਂ ਨਾਲ ਹੀ ਗਏ ਸੀ।
ਹੈਂ?
ਨਾਲ ਹੀ।
ਵਰਦੀ ਆ ਕੇ ਪਾ ਕੇ ਫਿਰ ਗਏ ਆ, ਤੇ ਬਿਨਾਂ ਵਰਦੀ ਤੋਂ ਕਿਸੇ ਨੂੰ ਨਹੀਂ ਜਾਣ ਦਿੱਤਾ ਅੰਦਰ?
ਹਾਂਜੀ।
ਸਾਰੇ ਵਰਦੀ ਪਾ ਕੇ ਗਏ ਨੇ ਹੁਣ?
ਹਾਂਜੀ।
ਤੇ ਗਿਆ ਹੈਗਾ ਕੋਈ ਬਾਹਰ ਬਿਨਾਂ ਵਰਦੀ ਤੋਂ?
ਬਿਨਾਂ ਵਰਦੀ ਤੋਂ?
ਹਾਂ।
ਅੰਦਰ?
ਹਾਂ।
ਨਹੀਂ।
ਅੱਛਾ, ਸਾਰੇ ਪਾ ਕੇ ਗਏ ਨੇ। ਹੁਣ ਕੀ ਇਹਨਾਂ ਕਿਹਾ, ਕੱਲ੍ਹ ਨੂੰ ਵਰਦੀ ਪਾ ਕੇ ਆਓ?
ਹਾਂਜੀ।
ਹੈਂ? ਤੇ ਪੇਪਰ ਕਿੰਨਾ ਚਿਰ ਲੇਟ ਹੋਇਆ?
ਪੇਪਰ ਤਾਂ ਕਰੈਕਟ ਟਾਈਮ ਤੇ ਮਿਲ ਗਿਆ ਸੀਗਾ ਉਦੋਂ।
ਮਿਲ ਗਿਆ ਸੀਗਾ।
ਹਾਂਜੀ।
ਇਸ ਬਾਬਤ ਜਦ ਸਕੂਲ ਪ੍ਰਿੰਸੀਪਲ ਜਗਦੀਪਪਾਲ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਸਾਫ਼ ਪੱਲਾ ਝਾੜਦੇ ਵਿਖਾਈ ਦਿੱਤੇ।
ਕਿਸੇ ਵੀ ਬੱਚੇ ਨੂੰ ਅਸੀਂ ਕੋਈ ਬਾਹਰ ਨਹੀਂ ਕੱਢਿਆ, ਕਿਉਂਕਿ ਸਕੂਲ ਦਾ ਟਾਈਮ 8:30 ਵਜੇ ਹੈ। 8:30 ਤੋਂ ਲੈ ਕੇ 9 ਵਜੇ ਤੱਕ ਅਸੈਂਬਲੀ ਹੁੰਦੀ ਹੈ। 9:35, 9:30 ਸਰਕਾਰ ਦਾ ਟਾਈਮ ਹੈ ਪੇਪਰ ਸ਼ੁਰੂ ਕਰਾਉਣ ਦਾ, ਅਤੇ ਅਸੀਂ ਉਸ ਟਾਈਮ ਪੇਪਰ ਸ਼ੁਰੂ ਕਰਾਇਆ। ਜੇ ਬੱਚੇ ਕੋਈ ਹੈਗੇ ਵੀ ਹੈ ਤਾਂ ਉਹ ਕਿਤੇ ਗਏ, ਸਾਨੂੰ ਕੋਈ ਬੱਚਿਆਂ ਨੇ ਕਿਹਾ ਕਿ ਅਸੀਂ ਗਏ ਹੋਏ ਸੀ ਸਰ, ਵੀ ਅਸੀਂ ਹੁਣ ਯੂਨੀਫਾਰਮ ਪਾ ਲਈ ਹੈਗੀ ਹੈ, ਅਤੇ ਮੈਂ ਕਿਹਾ ਆ ਜਾਓ, ਅਸੀਂ ਕਿਸੇ ਨੂੰ ਮਨ੍ਹਾ ਹੀ ਨਹੀਂ ਕਰਦੇ ਗੇ। ਹਾਂ, ਸਰਕਾਰ ਨੇ ਪਹਿਲਾਂ ਸਾਨੂੰ ਕਿਹਾ ਸੀਗਾ ਵੀ ਜਦੋਂ ਧੁੰਦ ਕਾਰਨ ਵੀ ਕਿਸੇ ਵੀ ਬੱਚੇ ਨੂੰ ਕਿਸੇ ਯੂਨੀਫਾਰਮ ਬਾਰੇ ਕੁਝ ਨਹੀਂ ਕਹਿਣਾ। ਅਸੀਂ ਕਿਸੇ ਨੂੰ ਕੁਛ ਕਿਹਾ ਵੀ ਨਹੀਂ ਹੈਗਾ। ਅਤੇ ਹੁਣ ਮੌਸਮ ਨੋਰਮਲ ਹੈ, ਪਰ ਅਨੁਸ਼ਾਸਨ ਬਣਾਈ ਰੱਖਣ ਦੇ ਲਈ ਅਸੀਂ ਬੱਚਿਆਂ ਨੂੰ ਇੱਕ ਵਾਰੀ ਜਿਵੇਂ ਆਉਂਦਾ ਹੈ, ਅਸੀਂ ਇੱਕ ਵਾਰੀ ਉਵੇਂ ਬੱਚਿਆਂ ਨੂੰ ਬਿਠਾਉਂਦੇ ਹਾਂ। ਕਦੇ ਕਿਸੇ ਬੱਚੇ ਨੂੰ ਅਸੀਂ ਨਹੀਂ ਬਾਹਰ ਕੱਢਦੇ।
ਕੀ ਸਰ ਲੱਗਦਾ ਨਹੀਂ ਕਿ ਬੱਚਿਆਂ ਨੂੰ ਜੇ ਮੰਨ ਲਓ ਅੱਜ ਵਿਦਆਊਟ ਡਰੈਸ ਆਏ ਸੀਗੇ, ਉਹਨਾਂ ਨੂੰ ਚੇਤਾਵਨੀ ਦਿੱਤੀ ਜਾਂਦੀ ਕਿ ਅੱਜ ਤੁਸੀਂ ਅੱਗੇ ਤੋਂ ਨਹੀਂ ਆਉਣਾ, ਇਹ ਵੀ ਹੋ ਸਕਦਾ ਬਾਹਰ ਵੀ ਕੱਢਿਆ?
ਨਹੀਂ, ਪਤਾ ਕੀ ਗੱਲ ਹੈ, ਬੱਚੇ ਪੇਪਰ ਦੇ ਹੀ ਜਾਂਦੇ ਸਾਡੇ ਕੋਲੋਂ, ਬੱਚੇ ਸਾਡੇ ਕੋਲੋਂ ਪੇਪਰ ਦੇ ਹੀ ਜਾਂਦੇ ਹੈਗੇ।
ਇਹ ਵੀ ਪਤਾ ਚੱਲਿਆ ਕਿ ਜਦੋਂ ਮੀਡੀਆ ਇੱਥੇ ਪਹੁੰਚਿਆ, ਮੀਡੀਆ ਦੇ ਦਖਲ ਤੋਂ ਬਾਅਦ ਜਿਹੜੇ ਬੱਚੇ ਆ ਉਹ ਅੰਦਰ ਪੇਪਰ ਵਿੱਚ ਬਿਠਾਏ ਗਏ। ਪਹਿਲਾਂ ਕਾਫੀ ਟਾਈਮ ਬੱਚੇ ਜਿਹੜੇ ਬਾਹਰ ਖੜ੍ਹੇ।
ਨਹੀਂ, ਪਹਿਲਾਂ ਹੀ ਬੱਚੇ ਸੀਗੇ। ਜਿੰਨਾ ਬੱਚਿਆਂ ਨੇ ਵੀ ਸਾਨੂੰ ਜਿਵੇਂ ਜਿਵੇਂ ਦੱਸਿਆ, ਅਸੀਂ ਪਹਿਲੇ ਬੱਚੇ ਨੂੰ ਬਿਠਾਈ ਜਾਂਦੇ ਹੈਗੇ। ਮੈਂ ਤਾਂ ਅੱਜ ਤੱਕ ਸਕੂਲ ਨੂੰ ਬੱਚੇ ਵੈਸੇ ਨਹੀਂ ਬਾਹਰ ਕੱਢਦੇ, ਕਿਉਂਕਿ ਸਰਕਾਰ ਤਾਂ ਕਹਿੰਦੀ ਬੱਚੇ ਲੈ ਕੇ ਆਓ, ਨਾ ਕਿ ਅਸੀਂ ਬੱਚਿਆਂ ਨੂੰ ਬਾਹਰ ਕੱਢਣਾ। ਮੇਰੇ ਕੋਲ ਤਾਂ ਬੱਚੇ ਐਸੇ ਵੀ ਹੈ ਜਿਹੜੇ ਸੁਬਾਹ ਕਿਸੇ ਨਾ ਕਿਸੇ ਕੰਮ ਕਰਨ ਕਰਕੇ ਲੇਟ ਵੀ ਹੁੰਦੇ ਆ। ਮੈਂ ਤਾਂ ਉਹਨਾਂ ਬੱਚਿਆਂ ਨੂੰ ਵੀ ਕਹਿੰਦਾ ਵੀ ਆਓ, ਜੇਕਰ ਤੁਸੀਂ ਕੋਈ ਕੰਮ ਕਰਦੇ ਆ ਤਾਂ ਕਰਕੇ ਅਸੀਂ ਤੁਹਾਨੂੰ ਅਕੋਮੋਡੇਟ ਕਰਨ ਨੂੰ ਤਿਆਰ ਹਾਂ।
ਹੁਣ ਬੱਚੇ ਜਿਹੜੇ ਬਿਠਾ ਦਿੱਤੇ ਅੰਦਰ?
ਪਹਿਲਾਂ ਹੀ ਬੱਚੇ ਅੰਦਰ ਸੀਗੇ। ਹਾਂ, ਪਹਿਲਾਂ ਹੀ ਬੱਚੇ ਅੰਦਰ ਹੈ।